ਸਾਡੇ 4 ਸਾਲ ਹੋ ਗਏ ਨੂੰ ਘਰੋਂ ਨਿਕਲੇ ਨੂੰ ਤੇ ਇਹ ਬੱਚਾ 3 ਸਾਲ ਗੁਜਰਾਂ ਦੇ ਗੁਲਾਮ ਬਣਾ ਕੇ ਰੱਖਿਆ ਕਿ ਤੋ ਗੋਹਾ ਚਕਾਉਣਾ ਪੱਠੇ ਵਡਾਉਣੇ ਸਾਰਾ ਦਿਨ ਜਿਵੇਂ ਬਾਪੂ ਨਾਲ ਹੋਈ ਸੀਗੀ ਬਾਪੂ ਉਹਨਾਂ ਦੀ ਤਾਂ ਸਾਰੀ ਜ਼ਿੰਦਗੀ ਹੋਈ ਨਿਕਲ ਗਈ ਪਰ ਇਸ ਬੱਚੇ ਦੀ ਜ਼ਿੰਦਗੀ ਬਚ ਗਈ ਕਿਉਂਕਿ ਧੰਨਵਾਦ ਆ ਰਣਜੀਤ ਸਿੰਘ ਵੀਰ ਉਹਨਾਂ ਦਾ ਬਲਵੰਤ ਸਿੰਘ ਉਹਨਾਂ ਦਾ ਜਿਨ੍ਹਾਂ ਨੇ ਇਸ ਬੱਚੇ ਨੂੰ ਉਦਦੇ ਚੁੰਗਲ ਤੋਂ ਛੁਡਾ ਲਿਆ ਗੁਜਰਾਂ ਦੇ ਤੋਂ ਉਹ ਵੀਰ ਸਾਡੇ ਕੋਲ ਲੈ ਕੇ ਆਏ ਸੀ ਨਸੀਰੇ ਵਾਲਾ ਪਿੰਡਾ ਪਿੰਡ ਰੋਸ਼ਨ ਵਾਲਾ ਦੀ ਮੰਡੀ ਤੋਂ ਗੁਜਰਾਂ ਦੇ ਕੋਲੇ ਵੀਰ ਦੀ ਉਮਰ 19 ਤੋਂ 20 ਸਾਲ ਲੱਗਦੀ ਸੀ ਉਹ ਯਾਨੀ ਕਿ ਜ਼ਿਆਦਾ ਉਮਰ ਵੀ ਹੈ ਨਹੀਂ ਬੱਚੇ ਦੀ ਔਰ ਉਹਦੇ ਕੋਲ ਛੜਾ ਕੇ ਲੈ ਕੇ ਦਸਨ ਮੁਤਾਬਕ ਮੰਡੀ ਵਿੱਚ ਇਸ ਵੀਰ ਨੂੰ ਗੁਜਰਾਂ ਕੋਲੋਂ ਧੱਕੇ ਨਾਲ ਕੁੱਟਮਾਰ ਕਰਕੇ ਜ਼ਬਰਨ ਕੰਮ ਕਰਾਇਆ ਜਾਂਦਾ ਸੀ ਤੇ ਵੀਰ ਉੱਥੇ ਗੁਲਾਮ ਬਣਾ ਕੇ ਰੱਖਿਆ ਸੀ ਤੇ ਜਦੋਂ ਸਾਡੇ ਨਾਲ ਵੀਰ ਨਾਲ ਦਾ ਸੰਪਰਕ ਹੋਇਆ ਨਾ ਇਸ ਬੱਚੇ ਦੀ ਹਾਲਤ ਦੇਖੋ ਪਹਿਲਾਂ ਉਸ ਦਿਨ ਕੀ ਸੀ ਜਦੋਂ ਇਹ ਲੈ ਕੇ ਆਏ ਸੀ ਹਾਂ ਵੀ ਮੌਂਟੀ ਕੀ ਹਾਲ ਨੇ ਗੱਲ ਸੁਣ ਮੇਰੀ ਖੜਾ ਹੋ ਇਧਰ ਖੜਾ ਹੋ ਖੜਾ ਹੋ ਬਟਾ ਰਹਿਣ ਤੇ ਕੋਈ ਬਾਤ ਚ ਕੋਈ ਨਾ ਕੋਈ ਕੀ ਨਾਮ ਤੇਰਾ ਤੇਰਾ ਨਾਮ ਕੀ ਆ ਨਾਮ ਇਧਰ ਦੇਖ ਮੇਰੇ ਵੱਲ ਇਧਰ ਦੇਖ ਕੀ ਨਾਮ ਆ ਪੋਲਟੇ ਹੈ ਪੋਲਟੇ ਪੋਲਟੇ ਹਾਂ ਸਿੱਧਾ ਖੜਾ ਹੋ ਸਿੱਧਾ ਇ ਇਧਰ ਬੋਲ ਮਾਰੇ ਬਾਪ ਦਾ ਨਾਮ ਕੀ ਹੈ ਬੋਂਗਾ ਹੈ ਬੋਂਗਾ ਕੀ ਬੋਂਗਾ ਬੋਂਗਾ ਮਾ ਕੇ ਨਾਮ ਕਰਮਾ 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 ਭਾਈ ਦਾ ਨਾਮ ਭਾਈ ਹੈ ਸਿੱਧਾ ਖੜਾ ਹੋ ਕੇ ਬੋਲ ਸਿੱਧਾ ਖੜਾ ਆ ਕੇ ਜਿੰਨੇ ਸਾਨੂੰ ਦੱਸਿਆਵੇਂ ਦੱਸ ਭਾਈ ਦਾ ਨਾਮ ਕੀ ਹੈ ਬੇਟਾ ਭਾਈ ਦਾ ਕਿੰਨੇ ਭਾਈ ਹੈ ਤੇਰੇ ਤਿੰਨ ਭਾਈ ਹੈ ਤੇ ਕੀ ਨਾਮ ਹੈ ਕਰਮਾ ਕੀ ਗੱਲ ਕਰੇਂ ਕੀ ਨਾਮ ਹੈ ਭਾਈ ਦਾ ਕਰਮਾ ਹੈ ਭਾਈ ਕਰਮਾ ਨੇ ਬਾਈ ਦਾ ਬੇਟਾ ਬਾਈ ਦਾ ਅਬੀਦੂ ਨੇ ਪਿਤਾ ਜੀ ਕਾ ਵੀ ਜੀ ਬੋਲਾ ਨਾ ਬਾਈ ਕਾ ਨਾਮ ਕੀ ਹੈ ਆ ਥੱਲੇ ਕਾ ਬੋਲ ਪਹਿਲਾ ਬੋਲ ਸੜ ਕੇ ਬੋਲ ਕਿਆ ਬੋਲਾ ਉਸ ਤੋਂ ਬਾਅਦ ਇਹ ਬੱਚਾ ਕੋਈ ਆਪਣਾ ਐਡਰੈਸ ਕੋਈ ਨਾਮ ਪਤਾ ਦੱਸ ਹੀ ਨਹੀਂ ਸੀ ਪਾ ਰਿਹਾ ਪਹਿਲਾਂ ਤਾਂ ਫਿਰ ਹੌਲੀ ਹੌਲੀ 2-4 ਮਹੀਨੇ ਦੀ ਦਵਾਈ ਚੱਲੀ ਥੋੜਾ ਸੈੱਟ ਹੋਣ ਲੱਗਿਆ ਫਿਰ ਇਹਨੇ ਆਪਣਾ ਐਡਰੈਸ ਦੱਸਿਆ ਸਾਡੇ ਸਮਿੰਦਰ ਦਿੱਤਾ ਜੀ ਨੇ ਇਹਨਾਂ ਨੇ ਇਹਦੇ ਤੋਂ ਐਡਰੈਸ ਪੁੱਛ ਕੇ ਤੇ ਇਹਦੇ ਦਾਦਾ ਜੀ ਕਰਮਚੰਦ ਤੇ ਧਰਮਿੰਦਰ ਇਹਦੇ ਪਿੰਡ ਦਾ ਬੰਦਾ ਕਿ ਦੋ ਮੈਂਬਰ ਆਏ ਨੇ ਲੈਣ ਤੇ ਪੌਂਟੀ ਕਿਤੇ ਮੌਂਟੀ ਕਿਤੇ ਅੱਛਾ ਜੱਸੀ ਰਾਜੂ ਕਿਤੇ ਟੀ 2 ਕੁਝ ਵੀ ਕਹੀ ਜਾਂਦੇ ਪਹਿਲਾਂ ਤਾਂ ਨਾ ਹੀ ਨਹੀਂ ਸੀ ਪਤਾ ਇਹਦਾ ਫਿਰ ਬਾਅਦ ਚ ਪਤਾ ਲੱਗਿਆ ਤਾਂ ਨਾ ਮੌਂਟੀ ਆ ਮੌਂਟੀ ਕੌਣ ਹੈ ਉਹ ਮੌਂਟੀ ਕੌਣ ਹੈ ਦਾਦੇ ਹੈ ਹੈ ਪੌਂਚੂ ਦਾਦਾ ਕੇ ਦਾਦਾ ਜੀ ਕੇ ਪੌਂਚੂ ਪੌਂ ਕਹਾਂ ਹੈ ਪੌਂਚੂ ऐसे कौन है जी जप्पी पाओ मिलो जप्पी पाके अच्छे से उन्ती? क्या बात है बेटा है कौन है कौन है कौन है, है? बोलो ना कौन बलो बलो। है मुंटी <laughs> कौन है जी मुंटी है कौन है बड़े पापा बड़े पापा बड़े पापा बाबा क्या हाल है ठीक है आपका बेटा पोता मिल गया है आ, खुश हो हो तो सर कैसे निकल गया था घर से ये तो कोई दूसरे साथ में निकल गया, गया। था गया। कितने देर पहले की बात दो तीन साल हो गए 3 साल तो हो गए इनके न सीधे-पधे बंदे हैं मानो एग्जैक्टली exactly डेट भी नहीं। आप आपने कुछ थाने में परचार रिपोर्ट नहीं किया था इसका जब गुम गया था थाने में रिपोर्ट किया था नहीं किया नहीं ऐसे गया था रिपोर्ट हाँ यही तो तो गया वहां जब जो घूम गया था आपने थाना में रिपोर्ट नहीं किया इसका मुखिया साहब बोला कि मुखिया जो कहा होते है वो बोला कि देखो थाना जगह है तुम्हारा तो लड़का इसको जो पिताजी है वो ऐसे नहीं किया इसको लेने के लिए लेकिन मुखिया जी जो होता है वो बोल दिया कि वहाँ पर बढ़ाए उसको ले आओ

छोटा छोटा है, है।, है। इसकी माँ तो इसको पिता जो साथ किया बच्चा बच्चा तो... इसीलिए पिताजी लेने नहीं आ रहा है हाँ, वही बाप तो अभी भी इसका संभाल करोगे आप नहीं तो इधर ही छोड़ दो देखो ऐसा ना हो फिर वहाँ पे जाके ऐसे ना फिर इधर जा रहा है गाँव मंगल को जा रहा है इसका जिंदगी गांव में जाकर ऐसा ना हो और खराब हो जाए ना फिर घूम गया इस बार तो मिल गया आगा। जिन, आगा। जिन लोगों के से इसको छड़वाया है ना वो इसको मारते पीटते थे इसके गा, गाय का भैंस का गोबर उठवाते थे इससे बहुत काम करवाते थे ऐसा ना हो फिर चला जाए कहीं इधर उधर फिर मिलेगा भी नहीं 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 इसको ले जाएंगे अब नहीं जाएंगे तो फिर इसको घुमाने आएंगे यहाँ इसको ले आएंगे कभी घुमाएंगे इसको कहाँ जाना है ਘਰ ਜਾਣਾ ਘਰ ਜਾਣਾ ਹੈ ਕੀ ਕਰਨਾ ਹੈ ਘਰ ਹੀ ਜਾਣਾ ਇਧਰ ਹੀ ਰੁਕ ਜਾ ਹਮਾਰੇ ਪਾਸ ਏ ਮੋਂਟੀ ਭਾਈ ਨਹੀਂ ਮੈਂ ਜਾ ਕੇ ਆਉਂਗਾ ਵਾਪਸ ਆਉਂਗਾ ਆ ਆਪੇ ਆਉਂਗੇ ਆਉਂਗੇ ਵਾਪਸ ਪੱਕਾ ਇਧਰ ਰਹਿਉਣਾ ਠੀਕ ਏ ਮੋਂਟੀ ਦੇਖੋ ਹੁਣ ਇਹਨੂੰ ਕਿੰਨੀ ਸੋਝੀ ਆ ਗਈ ਆ ਤੇ ਦੀਆਂ ਪੁਰਾਣੀਆਂ ਵੀਡੀਓ ਦੇਖੋ ਇਹਨੂੰ ਪਤਾ ਹੀ ਨਹੀਂ ਸੀਗਾ ਇਹ ਕੌਣ ਆ ਤੇ ਇੰਨਾ ਜ਼ਿਆਦਾ ਇਹ ਤਾਂ ਕੰਮ ਲਿਆ ਜਾਂਦਾ ਸੀ ਅੱਧਾ ਤਾਂ ਕੁੱਟ-ਕੁੱਟ ਕੇ ਕਮਲਾ ਕੀਤਾ ਪਿਆ ਸੀ ਉਹਨਾਂ ਨੇ ਇਹਨੂੰ ਵਿਚਾਰੇ ਨੂੰ ਤੇ ਇਹ ਤਿੰਨ ਸਾਲ ਲਗਭਗ ਗੁਲਾਮੀ ਕੱਟੀ ਇਹਨੇ ਨਸੀਰੇ ਵਾਲਾ ਪਿੰਡ ਆ ਜੀ ਜ਼ਿਲ੍ਹਾ ਮੋਗਾ ਤੇ ਗੁਜਰਾ ਦੇ ਬਾੜੇ ਚ ਛੜਾਇਆ ਸੀ ਵੀਰ ਉਹਨਾਂ ਨੇ ਜਿਹੜੇ ਵੀਰ ਦਾ ਨਾਮ ਬਲਬੀਰ ਸਿੰਘ ਆ ਇੱਕ ਦਾ ਨਾ ਤੇ ਇੱਕ ਬਲਵੰਤ ਸਿੰਘ ਤੇ ਇੱਕ ਦਾ ਨਾ ਰਣਜੀਤ ਸਿੰਘ ਆ ਤੇ ਅੱਜ ਇੱਕ ਸਾਲ 5 ਮਹੀਨੇ 17 ਦਿਨ ਹੋ ਗਏ ਮੌਂਟੀ ਨੂੰ ਸਾਡੇ ਕੋਲ ਆਏ ਹੋਏ ਨੇ ਤੇ ਅੱਜ ਇਹ ਆਪਣੇ ਦਾਦੇ ਨਾਲ ਤੇ ਆਪਣੇ ਇੱਕ ਪਿੰਡ ਦਾ ਵਸਿੰਦਾ ਵਾ ਇਹਨਾਂ ਦੇ ਦਾ ਤਰਮਿੰਦਰ ਤੇ ਦਾਦਾ ਕਰਮਚੰਦ ਉਹਨਾਂ ਦੇ ਨਾਲ ਆਪਦੇ ਪਿੰਡ ਵਾਪਸ ਚੱਲਿਆ ਪਿੰਡ ਦਾ ਨਾਮ ਕੋਇਲਾਵਾ ਜ਼ਿਲ੍ਹਾ ਗੋਂਡਾ ਝਾਰਖੰਡ ਦੇ ਵਿੱਚ ਪੈਂਦਾ ਤੇ ਉੱਥੋਂ ਇਹ ਪਰਿਵਾਰ ਆਏ ਆਦਿਵਾਸੀ ਆ ਇਹ ਲੋਕ ਬਸ ਆਪਣੀ ਗੁਜ਼ਰਬਸਰ ਕਰਦੇ ਆ ਰੋਟੀ ਪਾਣੀ ਬਾਸਤੀ ਸਾਰਾ ਦਿਨ ਜ਼ਿੰਦਗੀ ਦੀ ਮਿਹਨਤ ਕਰਦੇ ਨੇ ਔਰ ਜੰਗਲਾਂ ਦੇ ਵਿੱਚ ਰਹਿ ਕੇ ਪਹਿਲਾਂ ਜੀਵਨ ਬਤੀਤ ਕਰਦੇ ਸੀ ਤੇ ਹੁਣ ਝੁੱਗੀ ਝੌਂਪੜੀ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਦੇ ਆ ਤੇ ਮੰਟੀ ਇਹਨਾਂ ਤੋਂ 4 1/2 ਸਾਲ ਪਹਿਲਾਂ ਇਹਨਾਂ ਤੋਂ ਵਿਛੜ ਗਿਆ ਸੀ ਹਾਂਜੀ ਰਣਜੀਤ ਸਿੰਘ ਜੀ ਸਤਿ ਸ੍ਰੀ ਅਕਾਲ ਜੀ ਰਣਜੀਤ ਭਾਈ ਜਿਹੜਾ ਮੁੰਡਾ ਅਸਲੀ ਛੱਡ ਕੇ ਗਿਆ ਸਾਡੇ ਕੋਲੇ ਹਾਂਜੀ ਤੇ ਅੱਜ ਉਹਦਾ ਘਰ ਲੱਭ ਗਿਆ ਵੀਰੇ ਉਹਦੇ ਘਰ ਦੇ ਲੈਣ ਆਏ ਹੋਏ ਨੇ ਉਹਨੂੰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ ਭਾਈ ਚਾਰਖੰਡ ਦਾ ਸੀ ਹੋ ਰਹਿਣ ਵਾਲਾ ਠੀਕ ਆ ਜੀ ਹਾਂ ਜੀ ਇਹਨਾਂ ਗੁਜਰਾں ਤੋਂ ਛੜਾਇਆ ਸੀ ਹਾਂ ਜਿਹੜਾ ਗੁਜਰਾں ਤੋਂ ਛੜਾਇਆ ਸੀ ਭਾਈ ਕਿੱਥੋਂ ਛੜਾਇਆ ਸੀ ਉਹ ਅਸੀਂ ਨਾ ਮੈਂ ਨਸੀਰੇਵਾਲ ਪਿੰਡ ਤੋਂ ਆ ਜੀ ਮੇਰੇ ਨਾਲ ਦਾ ਪਿੰਡ ਆ ਰੋਸ਼ਨ ਵਾਲਾ ਕਚਰੋਸ਼ਨ ਵਾਲੇ ਤੋਂ ਹਾਂਜੀ ਤੇ ਉੱਥੇ ਬਾਈ ਕੀ ਨਾਂ ਸੀ ਗੁਜਰਾਲਾ ਜਿਹਨਾਂ ਨੇ ਸੀਗਾ ਕੰਮ ਕਰਦਾ ਉਹ ਸਰ ਵੀਡੀਓ ਦੇ ਵਿੱਚ ਹੈਗੇ ਨਾਂ ਮੈਨੂੰ ਤਾਂ ਯਾਦ ਭੁੱਲ ਗਈ ਜੀ ਉਹ ਵੀਡੀਓ ਦੇ ਵਿੱਚ ਨਾਂ ਹੈਗੇ ਸੀ ਉਹਨਾਂ ਦੇ ਤੁਹਾਨੂੰ ਦੱਸੇ ਵੀ ਸੀ ਇਹ ਇਹ ਕੀ ਕਰਦਾ ਸੀ ਉਹਨਾਂ ਨੇ ਕੰਮ ਜੀ ਇਹ ਮੱਝਾਂ ਚਾਰਦਾ ਸੀ ਉਹਨਾਂ ਦੀਆਂ ਤੇ ਉਹ ਇਹਨੂੰ ਕੁੱਟਦੇ ਸੀ ਅੱਛਾ ਕੁੱਟਦੇ ਸੀ ਇਹਨੂੰ ਹਾਂਜੀ ਬਹੁਤ ਕੁੱਟਿਆ ਉਹਨਾਂ ਨੇ ਮੱਝਾਂ ਚਾਰਦਾ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਵੀ ਬੰਦਾ ਇਹਨਾਂ ਦਾ ਨਹੀਂ ਹੈਗਾ ਵੀ ਕਿਤੇ ਇਹਦਾ ਪੜਿਆ ਹੋਇਆ ਇਹਨਾਂ ਦੀ अच्छा जी। ਅਸੀਂ ਉਹ ਫੜ ਲਿਆ ਜੀ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛ ਕੇ ਜਿੱਤੀ ਤੇ ਮੰਨੇ ਨਹੀਂ ਉਹ ਪਰ ਕਿਨੂੰ ਛੱਡ ਕੇ ਲੈਣ ਨਹੀਂ ਆਈ ਵਾਪਸ। ਫਿਰ ਅਸੀਂ ਉਹਨਾਂ ਦੇ ਮਗਰ ਵੀ ਗਏ ਜੀ। ਹਾਂ। ਤੇ ਇਹ ਉਹਨਾਂ ਨੇ ਕਿਹਾ ਇਹਨਾਂ ਨੂੰ ਖੁਸ਼ ਕੀਤਾ ਹੋਇਆ ਸੀ ਵੀ ਮੈਂ ਉਹਨਾਂ ਨਾਲ ਹੀ ਰਹਿਣਾ ਤੇ ਵਾਪਸ ਉਹਨਾਂ ਕੋਲ ਹੀ ਵਾਪਸ ਜਾਂਦਾ ਸੀ। ਅਸੀਂ ਇਹ ਕਹਿੰਦੇ ਮੈਂ ਉੱਥੇ ਹੀ ਜਾਣਾ। ਹਾਂ ਜੀ ਉੱਥੇ ਹੀ ਜਾਣਾ। ਫਿਰ ਮੈਂ ਉਹਨਾਂ ਕੋਲੋਂ ਅਸੀਂ ਫੜ ਕੇ ਵਾਪਸ ਤੇ ਲਿਆਂਦਾ ਇੱਕ ਦੋ ਦਿਨ ਅਸੀਂ ਰੱਖਿਆ ਫਿਰ ਤੁਹਾਡੇ ਨਾਲ ਸੰਪਰਕ ਕੀਤਾ ਤੇ ਫਿਰ ਤੁਹਾਡੇ ਕੋਲੋਂ ਛੱਡ ਕੇ ਗਏ। ਚਲੋ ਤੁਹਾਡਾ ਕੀਤਾ ਪਰ ਅੱਲਾ ਸਫਲ ਹੋਇਆ ਇਹ। ਆਪਣੇ ਘਰੇ ਚਲੇ ਨਾ ਦਾਦਾ ਕਰਮਚੰਦ ਇਹਨੂੰ ਲੈਣ ਆਇਆ ਹੋ ਠੀਕ ਹੈ ਜੀ ਤੇ ਇਹ ਝਾਰਖੰਡ ਦਾ ਆਦਿਵਾਸੀ ਪਰਿਵਾਰ ਆ ਹਾਂਜੀ ਠੀਕ ਹੈ ਕੋਇਲਾ ਪਿੰਡ ਆ ਜ਼ਿਲ੍ਹਾ ਗੋਂਡਾ ਝਾਰਖੰਡ ਦਾ ਰਹਿਣ ਵਾਲਾ ਹਾਂਜੀ ਠੀਕ ਹੈ ਬਹੁਤ ਬਹੁਤ ਧੰਨਵਾਦ ਜੀ ਸਰ ਜੀ ਤੁਹਾਡਾ ਵੀ ਤੇ ਸਾਰੀ ਟੀਮ ਦਾ ਵੀ ਧੰਨਵਾਦ ਜੀ ਨਹੀਂ ਚਲੋ ਵਾਹਿਗੁਰੂ ਕਰਨ ਕਿਰਪਾ ਆਪਦੇ ਘਰੇ ਚੱਲਿਆ ਮਾਂ ਦਾ ਪੁੱਤ ਆਪਦੇ ਦਾਦੇ ਕੋਲੇ ਪਿਓ ਕੋਲੇ ਜਾਊਗਾ ਹਾਂਜੀ ਤੇ ਬੱਚੇ ਆਪਦੇ ਭੈਣ ਭਰਾਵਾਂ 'ਚ ਜਾਊਗਾ ਵਾਪਸ ਬਿਲਕੁਲ ਜੀ ਬਹੁਤ ਖੁਸ਼ੀ ਦੀ ਗੱਲ ਆ ਠੀਕ ਆ ਜੀ ਠੀਕ ਆ ਜੀ ਠੀਕ ਆ ਜੀ ਧੰਨਵਾਦ ਲਿ ਕੋ ਇਹਨਾਂ ਵੀਰਾਂ ਵੱਲਿਓ ਕੀਤਾ ਹੋਇਆ ਉਪਰਾਲਾ ਇੱਕ ਬੰਦੇ ਦੀ ਜ਼ਿੰਦਗੀ ਬਦਲ ਗਿਆ ਨਹੀਂ ਤਾਂ ਇਹ ਪਤਾ ਨਹੀਂ ਵਿਚਾਰਾ ਕਿੰਨਾ ਸਾਲ ਹੋਰ ਉੱਥੇ ਨਰਕ ਕੱਟੀ ਜਾਂਦਾ ਤੇ ਉਹਨਾਂ ਬੰਦਿਆਂ ਨੇ ਅਵੇਅਰਨੈਸ ਦਿਖਾਈ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਇਹਨੂੰ ਛੁਡਾਇਆ ਉੱਥੋਂ ਨਹੀਂ ਤਾਂ ਆਪਣੇ ਯਾਰ ਕੀ ਲੋਕ ਅੱਜ ਕੀ ਕਹਿੰਦੇ ਆਪਾਂ ਜਿੰਮੇ ਆਪਾਂ ਕਾਹਤੂ ਦਸ਼ਮਣੀ ਮੁੱਲ ਲੈਣੀ ਆ ਆਪਾਂ ਨੂੰ ਕੀ ਆ ਛੱਡੋ ਪਰੇ ਹਮਨੇ ਕੀ ਲੈਣਾ ਹੈ ਛੋਡੋ ਐਂ ਤਾਂ ਕਹਿੰਦੇ ਕਿ ਨਿਕਲ ਜਾਂਦੇ ਲੋਕ ਤੇ ਉਹਨਾਂ ਨੇ ਉਹਨਾਂ ਨਾਲ ਲੜਕੇ ਨੂੰ ਸਿੜਾਇਆ ਔਰ ਇਹ ਕਹਿ ਰਿਹਾ ਸੀ ਵੀ ਮੈਂ ਉਹਨਾਂ ਕੋਲ ਹੀ ਜਾਣਾ ਵਾਪਸ ਉਹਨਾਂ ਨੇ ਪਤਾ ਨਹੀਂ ਇਹਨੂੰ ਕੀ ਇਹ ਜਹ ਸੰਘਾਇਆ ਹੋਇਆ ਸੀ ਕੀ ਸਮਝਾਇਆ ਹੋਇਆ ਤੇ ਕੀ ਡਰਾਇਆ ਹੋਇਆ ਸੀ ਉਹ ਜਿਹੜੇ ਕੁਛ ਡਰਾ ਰਹੇ ਸੀ ਨਾ ਉਹਨਾਂ ਕੇ ਪਾਸ ਨਹੀਂ ਬੋਲ ਰਹਾ ਤਾਂ ਰਹਿਣਾ ਬੋਲ ਰਹਾ ਤਾਂ ਮੈਂ ਉਹਨਾਂ ਕੇ ਪਾਸ ਜਾਣਾ ਜੋ ਇਹਨੂੰ ਮਾਰਤੇ ਪੀਟਦੇ ਨੇ ਅੱਛਾ ਅੱਛਾ ਉਹ ਐਸਾ ਕੁਛ ਘੁਮਾ ਦਿੰਦੇ ਨੇ ਦਿਮਾਗ ਕੋ ਤਾਂ ਬੰਦਾ ਵਹੀਂ ਤੇ ਵਾਪਸ ਵਹੀਂ ਤੇ ਚਲਾ ਜਾਂਦਾ ਹੈ ਅਭੀ ਵੀ ਇਸ ਕੋ ਛੋੜ ਦੇ ਜੇ ਢੂੰਡ ਤੇ ਢੂੰਡ ਤੇ ਉਹਨਾਂ ਕੇ ਪਾਸ ਪਹੁੰਚ ਜਾਏਗਾ ਇੱਕ ਦਿਨ ਐਸਾ ਕੁਝ ਕਰਤੇ ਵੋ ਲੋਕ ਹਾਂ ਹਾਂ ਤੋ ਹੁਣ ਅੱਜ ਮੌਂਟੀ ਸਹੀ ਹਥਨ ਜਾ ਰਿਹਾ ਆਪਣੇ ਘਰ ਜਾ ਰਿਹਾ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਬਜ਼ੁਰਗ ਨੌਜਵਾਨ ਵੀਰ ਭੈਣਾ ਬੱਚੀਆਂ ਬੱਚੇ ਜਿਹੜੇ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਨੇ ਹਜ਼ਾਰਾਂ ਦੀ ਗਿਣਤੀ ਚ ਪਿਛਲੇ 10 ਸਾਲਾਂ ਦੇ ਵਿੱਚ ਕਿ ਸੇਵਾ ਵਾਇਕ ਨੂੰ ਸੱਚੇ ਬਾਦਸ਼ਾਹ ਸਾਤੋਂ ਲੈ ਰਹੇ ਨੇ ਸਾਡੇ ਉਹ ਚੰਗੇ ਭਾਗ ਆ ਵੀ ਜਿਹੜੀ ਅਸੀਂ ਇਹ ਸੇਵਾ ਕਰ پا ਰਹੇ ਹਾਂ ਜੀ ਕਿਉਂਕਿ ਨਹੀਂ ਤਾਂ ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਇੱਕ ਝਾਰਖੰਡ ਦੇ ਬੱਚੇ ਨੂੰ ਕਿਸੇ ਦੇ ਘਰੋਂ ਲੈ ਕੇ ਆਉਂਦੇ ਛੜਾ ਕੇ ਉਹਨੂੰ ਸਾਲ ਡੇਢ ਸਾਲ ਆਪਣੇ ਘਰੇ ਰੱਖਦੇ ਤੇ ਫਿਰ ਉਹਦੇ ਘਰੇ ਛੱਡ ਕੇ ਆਉਂਦੇ ਉਹਨੂੰ ਠੀਕ ਕਰਕੇ ਇਹ ਤਾਂ ਉਹਦੀ ਕਿਰਪਾ ਭਗਵਾਨ ਦੀ ਮਿਹਰ ਆ ਵੀ ਅੱਲਾ ਕੋਈ ਰਾਮ ਕੋਈ ਵਾਹਿਗੁਰੂ ਕੋਈ ਭਗਵਾਨ ਅਸੀਂ ਅਲੱਗ-ਅਲੱਗ ਨਾਮਾਂ ਨਾਲ ਪੁਕਾਰਦੇ ਆ ਪਰ ਹੈ ਇੱਕੋ ਹੀ ਆ ਤੇ ਉਹ ਸਭ ਚ ਵਸਦਾ ਤੇ ਅੱਜ ਮੁੰਡੀ ਘਰੇ ਚੱਲਿਆ ਦੱਤ ਸਾਹਿਬ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਸ਼ਿਵਾਸ਼ ਜੀ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਘਰ ਲੱਭਣ ਦੀ ਸੱਡੀ ਸਪੋਰਟ ਕੀਤੀ ਰਣਜੀਤ ਡਾਕਟਰ ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇਸ ਬੱਚੇ ਨੂੰ ਉਥੋਂ ਉਹਨਾਂ ਦੇ ਚੁੰਗਲ ਤੋਂ ਛੁਡਾਇਆ ਠੀਕ ਹੈ ਜੀ ਸਿੱਧਾ ਬੰਦਾ ਜਮੇ ਵਿਚਾਰਾ ਭਾਗਤ ਬੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ